ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਮੌਸਮ ਕੁਛ ਬੇਮਿਜ਼ਾਜ ਜਿਹਾ ਹੀ ਚੱਲ ਰਿਹਾ ਜੀ। ਦਿਨ 'ਚ ਤਾਂ ਵੀ ਸਾਰੇ ਕੱਪੜੇ ਖੁੱਲ੍ਹ ਜਾਂਦੇ ਆ। ਆਹ ਕੋਟ ਆ ਕੇ ਖੁੱਲ੍ਹ ਗਿਆ ਜੀ, ਇੱਥੇ ਟਰੈਕਟਰ ਪਰ ਬੈਠਾ ਮੈਂ। ਗੰਨੇ ਦੀ ਪਰਚੀ ਆਈ ਨਹੀਂ। ਪਹਿਲਾਂ ਤਾਂ ਇੱਕਣਾ ਕਾਲ ਪਿਆ ਵਾ ਸੀ ਜੀ ਵੀ ਲੇਬਰ ਹੀ ਨਹੀਂ ਮਿਲਣੀ। ਹੁਣ ਲੇਬਰ ਇੰਨੀ ਕੁ ਐਡਵਾਂਸ ਹੋ ਗਈ ਵੀ ਅਜੇ ਮੈਨੂੰ ਲੱਗਦਾ ਵੀ ਛੇ ਪਤਾ ਨਹੀਂ ਸੱਤ ਦਿਨ ਤੱਕ ਪਰਚੀ ਨਹੀਂ, ਸੋਮਵਾਰ ਜਾਂ ਮੰਗਲਵਾਰ ਤੱਕ ਪਰਚੀ ਆਉਣੀ ਹੈ। ਅਜੇ ਤਿੰਨ ਜਾਂ ਚਾਰ ਦਿਨ ਪਏ ਆ ਤੇ ਲੇਬਰ ਸਾਡੀ ਐਡਵਾਂਸ ਏ ਪਰਚੀ ਛਿੱਲਣ ਆ ਗਈ। ਚਲੋ ਕੋਈ ਨਹੀਂ, ਬਾਈ ਕਹਿੰਦਾ ਵੀ ਕਾਹਨੂੰ ਵਿਹਲੇ ਰਹਿਣ ਦੇਣੇ ਆ, ਵੀ ਦੋ ਚਾਰ ਦਿਨ ਆਪਣੇ ਜੇ ਘਰ ਵੀ ਲੱਦੀ ਖੜੀ ਰਹੀ ਕੋਈ ਫਰਕ ਨਹੀਂ ਹੈਗਾ। ਮੈਂ ਚਲੋ ਠੀਕ ਆ। ਤੇ ਬਾਈ ਗਿਆ ਵਾ ਜੀ ਜੋੜ ਜੀ ਨੂੰ ਮਾਮੇ ਰਾਂ ਕੋਲ, ਤੇ ਉੱਧਰ ਭਾਬੀ ਜੀ ਗਏ ਮਾਣੇ ਮਾਜਰੇ ਨੂੰ। ਹੁਣ ਗੱਲ ਹੈਗੀ ਇੱਦਾਂ ਜੀ, ਪੱਤਝੜ ਤੁਸੀਂ ਦੇਖ ਰਹੇ ਹੋ, ਬੂਟੇ ਸਾਰੇ ਹੀ ਗੰਜੇ ਹੋ ਗਏ। ਗੰਜੇ ਹੋ ਗਏ ਤਾਂ ਬਸੰਤ ਤੇ ਬਾਅਦ ਨੌਰਸਾਂ, ਨੌਰਸਾਂ ਦੇ ਵਿੱਚ ਸਾਰੇ ਬੂਟਿਆਂ ਨੇ ਨਿਸਰ ਜਾਣਾ ਜੀ, ਪੱਤੇ ਆਉਣੇ ਇਹਨਾਂ ਪਰ। ਰੰਗ ਬਦਲਦੀ ਦੁਨੀਆ। ਗੱਲ ਉਹ ਆ ਵੀ ਇਹਨਾਂ ਪਰ ਹੁਣ ਪੱਤੇ ਆਉਣੇ ਜੀ, ਜਦੋਂ ਤੱਕ ਉਹਨਾਂ ਨੇ ਹਰੇ ਰਹਿਣਾ ਇਹ ਬੂਟੇ ਨੇ ਸੰਭਾਲ ਕੇ ਰੱਖਣਾ ਉਹਨਾਂ ਨੂੰ। ਜਿੱਦਣ ਉਹਨਾਂ ਨੇ ਰੰਗ ਬਦਲ ਲਿਆ, ਪੀਲੇ ਹੋ ਗਏ, ਪੀਲੇ ਹੋ ਕੇ ਬਰਾਊਨ ਹੋਣੇ ਆ ਉਹ, ਮਤਲਬ ਜਾਂ ਅੱਧ ਪ- ਪੀਲਿਆਂ ਤੋਂ ਬਾਅਦ ਬਰਾਊਨ ਸ਼ੁਰੂ ਹੋ ਜਾਣਾ, ਤਾਂ ਉਹ ਬੂਟਿਆਂ ਨੇ ਆਪਣੇ ਨਾਲ ਤੇ ਤਣੇ ਨੇ ਛੱਡਣੇ ਸ਼ੁਰੂ ਕਰ ਦੇਣੇ ਬੂਟੇ। ਤੇ ਐਕਣੀ ਰੰਗ ਬਦਲਦੀ ਦੁਨੀਆ ਜੀ। ਜਦ ਤੱਕ ਤਾਂ ਬੰਦੇ ਦੀ ਚੜ੍ਹਾਈ ਹੈ, ਜਦ ਤੱਕ ਤਾਂ ਸਾਰੇ ਹੀ ਨਾਲ ਖੜ੍ਹੇ ਰਹਿੰਦੇ ਆ, ਹੈਂ, ਦੁੱਖ ਸੁੱਖ ਦੇ ਸਾਂਝੇ ਹੁੰਦੇ ਆ। ਜਦ ਬੰਦੇ ਪਰ ਕੋਈ ਮਾੜੀ ਮਾੜਾ ਟਾਈਮ ਆਉਂਦਾ, ਪਤਾ ਉਸ ਟਾਈਮ ਲੱਗਦਾ ਵੀ ਕੌਣ ਆਪਣਾ ਕੌਣ ਪਰਾਇਆ, ਕੌਣ ਖੜਦਾ ਕੌਣ ਨਹੀਂ ਖੜਦਾ ਕਹਿ ਉਸ ਟਾਈਮ ਹੀ ਪਤਾ ਲੱਗਦਾ। ਤੇ ਜ਼ੁਕਾਮ ਨੇ ਮੇਰਾ ਤਾਂ ਜੀ ਬੁਰਾ ਹਾਲ ਕਰਿਆ ਵਾ। ਵੈਸੇ ਮਾੜਾ ਟਾਈਮ ਪਰਮਾਤਮਾ ਕਿਸੇ ਪਰ ਲਿਆਵੇ ਨਾ, ਸਾਰੇ ਭਾਈ ਚੜ੍ਹਦੀ ਕਲਾ 'ਚ ਰਹਿਣਾ। ਵਾਹਿਗੁਰੂ ਕਿਸੇ ਨੂੰ ਨਾ ਕੋਈ ਬਿਮਾਰੀ ਲਾਵੇ ਤੇ ਨਾ ਕਿਸੇ ਨੂੰ ਕੋਈ ਬਿਪਤਾ ਖੜ੍ਹੀ ਕਰੇ। ਖੁਸ਼ ਮੰਗਲ ਜ਼ਿੰਦਗੀ ਨਿਕਲੇ ਸਾਰਿਆਂ ਦੀ।
ਤੇ ਹੁਣ ਲੇਬਰ ਪਿੱਛੇ ਲੱਦ ਰਹੀ ਹੈ ਜੀ ਟਰਾਲਾ। ਇਹਨਾਂ ਨੇ ਵੈਸੇ ਟਰਾਲਾ ਤਾਂ ਕਰ ਲਿਆ ਲਾਲ, ਮੈਂ ਖੇਤ ਦੇ ਵਿੱਚ ਖੜਾਇਆ ਵਾ। ਇਹਨਾਂ ਨੂੰ ਮੈਂ ਦੋ ਵਾਰ ਤਾਂ ਕਹਿ ਚੁੱਕਿਆ ਵੀ ਟਰਾਲਾ ਭਾਈ ਤੁਹਾਡਾ ਲਾਲਾ, ਇੱਥੇ ਹੀ ਖੜ੍ਹ ਜਾਣਾ। ਔਰ ਬਾਹਰ ਕੱਢਣ ਦੀ ਮੈਂ ਮੈਂ ਕਿਹਾ ਵੀ ਚਾਰ ਕੁ ਗੇਟ ਲਾ ਕੇ ਫਿਰ ਇਹਨੂੰ ਜਿਹੜੀ ਲ- ਆਪਣਾ ਲੀਹ ਬਣਾਈ ਵੀ ਸਿੱਧੀ ਜਾਂਦੀ ਉਹ ਰਸਤੇ ਨੂੰ ਬਾਹਰ ਨਿਕਲ ਜਾਂਦੀ ਜੀ ਨਾਲੇ ਨਾਲ, ਆਹ ਵੀ ਚਾਰ ਕੁ ਗੇਟ ਲਾ ਕੇ ਉੱਥੇ ਖੜਾ ਲੂੰਗਾ। ਪਰ ਇਹ ਜਿਹੜੇ ਹਿਸਾਬ ਨਾਲ ਇਹਨਾਂ ਦੀ ਲਦਾਈ ਚੱਲਦੀ ਆ, ਮੈਨੂੰ ਐਂ ਲੱਗਦਾ ਵੀ ਟਰੈਕਟਰ ਇੱਥੇ ਤੇ ਨਹੀਂ ਤੁਰਨਾ। ਜਾਂ ਪਿੱਛੇ ਦੋ ਭਈਏ ਭਰੀਆਂ ਲੈ ਕੇ ਚੜ੍ਹ ਜਾਂਦੇ ਨਾ, ਟਰਾਲਾ ਮੂਹਰੇ ਤੇ ਮੂੰਹ ਚੱਕ ਲੈਂਦਾ, ਜਦੇ ਪਤਾ ਲੱਗ ਜਾਂਦਾ ਟਰਾਲੇ ਦਾ ਵੀ ਹਾਂ ਟਰਾਲਾ ਲਾਲ ਆ। ਇਹ ਇਹ ਕਹੀ ਜਾਂਦੇ ਸਰਦਾਰ ਜੀ ਘਬਰਾਓ ਨਾ, ਪਰ ਘਬਰਾਹਟ ਤਾਂ ਐ ਹੁੰਦੀ ਆ ਫਿਰ ਜਦ ਕਿਸੇ ਨੂੰ ਟੋਚਨ ਪਾਉਣ ਨੂੰ ਕਹਿਣਾ ਪੈਂਦਾ ਨਾ, ਫਿਰ ਮਨ ਦੇ ਵਿੱਚ ਹੁੰਦੀ ਆ ਫੀਲਿੰਗ ਵੀ ਯਾਰ ਕਿਸੇ ਨੂੰ ਬੈਠੇ ਬਿਠਾਏ ਨੂੰ ਅਸੀਂ ਬਿਪਤਾ ਛੇੜਤੀ।
कहियो मामा हमर गोर कसर देतै।
ਚਲੋ ਇਹ ਤਾਂ ਆਇਆ ਵੀ ਇੱਕ ਦੂਏ ਦਾ ਸਾਥ ਬਣਿਆ ਹੋਇਆ, ਅਗਲਾ ਆ ਵੀ ਜਾਂਦਾ।
नहीं था
ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਟੋਚਨ ਪਾਉਣਾ ਵੀ ਪੰਜ ਲੀਟਰ ਤੇ ਘੱਟ ਨਹੀਂ ਲੱਗਦਾ, ਖਰਚਾ ਹੋ ਜਾਂਦਾ ਪੰਜ ਪੰਜ ਸੌ ਦਾ ਤੇਲ ਲੱਗ ਜਾਂਦਾ ਬੰਦੇ ਦਾ ਆਉਣ ਜਾਣ 'ਚ, ਜੇ ਤੇਲ ਦਾ ਦੇਖਿਆ ਜਾਵੇ ਐਸਟੀਮੇਟ।
हाँ, गोरे कसर दे मेहमान त।
ਹੈਂ, ਉਹ ਕਿਸੇ ਗਿਣਤੀ 'ਚ ਨਹੀਂ ਹੁੰਦਾ। ਚਲੋ ਕੋਈ ਨਹੀਂ, ਇਹ ਸਾਕ ਸੰਬੰਧੀ ਯਾਰ ਮਿੱਤਰਤਾ ਇੱਦਾਂ ਹੀ ਹੁੰਦੀ ਹੈ। ਜੇ ਇਹਦੇ 'ਚ ਆਪਾਂ ਵਾਧੇ ਘਾਟੇ ਲਾਗੇ ਦੇਖਣ ਤਾਂ ਫਿਰ ਆਪਾਂ ਇਹ ਦੁਨੀਆਂਦਾਰੀ 'ਚ ਨਹੀਂ ਚੱਲ ਸਕਦੇ।
बौआ हेने ले हेने।
ਅਤੇ ਹੁਣ ਮੈਂ ਕਰਦਾ ਜੀ ਬੈਕ ਕੈਮਰਾ ਔਨ,
वही घरे।
ਲੇਬਰ ਨਾਲ ਵੀ ਥੋੜ੍ਹੀ ਜਿਹੀ ਮੈਂ ਮੁਲਾਕਾਤ ਕਰਾਉਂਦਾ ਤੁਹਾਡੀ, ਅਤੇ ਪਰਚੀ ਕਿੰਨੀ ਕੁ ਲੱਦ ਹੋਗੀ, ਕਿੰਨੀ ਕੁ ਭਰੀ ਇਹਨਾਂ ਨੇ ਘੜੀ ਹੈ। ਅਤੇ ਪਹਿਲਾਂ ਵੀ ਪੰਜ ਕੁਇੰਟਲ ਗੰਨਾ ਮੁੜ ਕੇ ਆਇਆ ਵਾ, ਤਾਂ ਕਿੰਨੀ ਭਰੀ ਘੜੀ ਤੀ ਹੁਣ ਪਤਾ ਨਹੀਂ, ਉਹ ਤਾਂ ਬਾਈ ਨੂੰ ਪਤਾ, ਕਿਉਂ ਮੇਰੀ ਤਾਂ ਸਿਹਤ ਹਜੇ ਵੀ ਸਹੀ ਨਹੀਂ ਹੈਗੀ। ਮੈਨੂੰ ਨਾ ਡਾਕਟਰਨੀ ਕੋਲ ਜਿਹੜੀ ਕੋਲ ਮੈਂ ਗਿਆ ਸੀ, ਉਹਨੇ ਮੈਨੂੰ ਕਿਹਾ ਸੀ ਵੀ ਆਪਣਾ ਜਿਹੜਾ ਬ੍ਰੇਨ ਵਾਲੀ ਤੇਰੀ ਫਿਲਮ ਆ ਉਹ ਦਿਖਾ ਕੇ ਲਿਆਈ, ਵੀ ਥੋੜ੍ਹਾ ਜਿਹਾ ਤੇਰੇ ਅੰਦਰ ਰੇਸ਼ਾ ਸ਼ੋਅ ਹੋ ਰਿਹਾ ਅੰਦਰ ਕਿਤੇ, ਵੀ ਉਹ ਫਿਲਮ ਦੇ ਜੇ ਤਾਂ ਮੈਨੂੰ ਜ਼ਿਆਦਾ ਲੱਗਿਆ ਫਿਲਮ ਦੇ ਵਿੱਚ ਵੀ ਤਾਂ ਮੈਂ ਤੈਨੂੰ ਦਵਾਈ ਦੇ ਦੂੰਗੀ, ਨਹੀਂ ਵੀ ਮੈਂ ਦਵਾਈ ਨਹੀਂ ਦੇਣੀ ਹੈਗੀ।
अगाडि बाबा ना।
ਹੁਣ ਮੈਨੂੰ ਜ਼ੁ ਜ਼ੁਕਾਮ ਵਿੱਚੇ ਖੰਘ ਰੇਸ਼ਾ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਹੀ ਲੱਗਦਾ, ਦਿਮਾਗ ਮੇਰਾ ਸੁੰਨ ਜਿਹਾ ਹੀ ਹੋਇਆ ਪਿਆ। ਚਲੋ ਮੈਂ ਬੈਕ ਕੈਮਰਾ ਕਰਦਾ ਜੀ ਔਨ, ਤੁਹਾਨੂੰ ਮਿਲਾਉਂਦਾ ਜੀ ਬੰਦਿਆਂ ਨਾਲ।
भारी ला हमरा बर्बाद थोड़े। बुढ़वा कर रहे।
ਚੱਲ ਰਿਹਾ ਜੀ ਇੱਧਰ ਕੰਮ। ਹੋ ਚੇਤਨ, कैसे हो?
ठीक है जी।
ठीक है। अभी तो ठंड भाग गया है ना?
ठंड तो भाग गया।
हाँ, दिन भर ठंड नहीं लगता अभी।
अब हम लोग का ठंड क्या करेगा?
हाँ, इतना इतना जोर जोर से भरी उठा रहा है, गड़ासा चल रहा है, तो ठंडी तो नजदीक आएगा नहीं। सुबह सुबह आता है ना,
कुछ नहीं आता। हल्का जा एक घंटा।
एक घंटा होती है ना सुबह सुबह। अभी ऐसा करना, आगे आगे गिरा लो भरी, फिर एक बार ट्रैक्टर सही में खड़ा कर लेंगे ना, फिर वहीं पे लोड कर लेना।
हो दादा, कनि आबो काती में।
ये जे भरी थोड़ा आगे आ गया तुम्हारा,
आबा एकरा कथी कहियो हम।
ये भरी।
कथी है?
ये बोझा थोड़ा पीछे खींचना पड़ेगा। तुम खींच लो, ऐसे खींचा जाएगा ये। ओ हो हो हो, चोट मत खा लेना कि ट्राले से नीचे मत गिर जाना। चल, ये तो छुप भी तोड़ दिया आपने। और ले लो कि सर जाएगा?
हो जाएगा जी।
हो जाएगा। नेपाल से हो आप, बिहार से?
नेपाल के
नेपाल से
चलो फिर तो बढ़िया है। वो आगे ले आओ यार।
लगा नहीं ना फंसा दे बोली हो गेला मामा।
हो गया हो गया बस।
हाँ
ये रस्सी कहाँ डाल रहे हो आप?
हो गेला।
इधर इधर बांधो नहीं,
ऐसा पता नहीं क्या देसी जुगाड़ करने लगे पे जी।
बांधो नहीं खींच के रसवा के में लपटाना है।
अगर रस्सी मेरे को चाहिए हुआ फिर ये इसमें तुम आग बांध के लेके जाना था।
आ कोई बात नहीं।
अभी ये मिल में जाएगा है।
हाँ
नहीं
चलो तुम्हारी मर्जी, हमारा कहना तो फर्जी।
ठीक हाँ
हम्म ये ठीक है। ये थोड़ा अंदर ले गया। अभी ये आगे वाला गेड़ है ना, एक दूसरे लोट लगा लेना, तभी तुम्हारा ट्राले का बैलेंस बनेगा सही में।
हाँ
नहीं तो
का था जाई।
मैं कह रहा हूँ भी आगे आगे गिरा लो आप, फिर पीछे ही गिराते जा रहे हो।
ए बबू
हाँ
ट्राला तुरेगा ही नहीं, यहीं से यहीं पे खड़ा रह जाएगा।
ए बबू एने आब नहीं, हम तोरा भाँज बतबै अब हम ना दस गो बोझा अगाड़ी धरला तऽ अलारी हव मुँह एलखिन भाग गेला।
यहाँ से यहाँ से लेके ना, हाँ हाँ, वो यहाँ से लेके दस गो बोझा तुम्हारा सही है, उससे बाद अंदर कर दिया वो सारा भरी।
आ फेर हम सब भीतरिए चल गेला।
यहाँ से लेके दस गो बोझा हो वहां तक सही डाला हुआ, उससे आगे जाके ट्राला अंदर कर दिया।
हाँ
निकाला था हो जाता
ए बबू चटाई धऽ दही रे, दाब हो जाए।
नहीं, आप लोग पहली बार लोड कर रहे हो ट्राला, फिर ये दिक्कत कैसे आ गया अभी?
नहीं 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 दिक्कत हो,
हाँ
वो बुझा जाएगा ना, उसी पर जाएगा, थोड़ा थोड़ा निकलते जाएगा।
इतने रह दिए माँ।
निकल सही के ले बस रह दे।
बस बस बस, यहाँ तक रहने दे,
अभी पर से छिपा हाँ वही पर
आगे आगे गिरा लो जी।
हाय बोले निकल हाय मामा पर से निकल वाला ही है।
ਇੱਕ ਤਾਂ ਇਹਨਾਂ ਦੀ ਭਾਸ਼ਾ ਨਹੀਂ ਸਮਝ ਆਉਂਦੀ ਜੀ, ਕਿਆ ਬੋਲਦੇ ਆ। ਲਿਕਲ ਵਾਲੀ ਹੈ, ਲਿਕਲ ਵਾਲੀ ਹੈ, ਇਹ ਵਾਲੀ ਹੈ।
धर धरियो।
आ गया, निकाल इसको।
आगे पूरा निकालूंगा तब डाल दे।
बस।
खुलिया बेटा है भाई।
ਚੱਲ ਮਿੱਟੀ ਮੁੱਟੀ ਤਾਂ ਝੜ ਜਾ ਥੱਲੇ।
बस भरिए मारा ला बेटा, मैं खड़ा कर दे देना।
हाँ
गाड़ी कर दे मारा।
बस चल। अभी इधर है ना, बाहर में रख के भरी के बाहर लगाओगे नहीं अभी?
ते पहले बता का।
उसको बाहर में बिल्कुल रखना था यार, डंडा लगा देते उसको। बस इतना ही रखोगे अभी, बाहर इससे आगे तो नहीं भरी रखेगा?
नहीं नहीं।
फिर तो ठीक है।
चित कर ला। चलना।
कौन कर।
जो ये कटिंग नीचे गिरा, एक आदमी को बोलो उठा देगा वो। ਚਲੋ ਕਰਨ ਦੋ ਜੀ ਇਹਨਾਂ ਨੂੰ ਲੋਡ।
और धर।
ਰਸੇ ਗਏ ਜੀ ਪੈ ਤੇ ਹੁਣ ਜਿਹੜਾ ਫੱਟਾ ਲੈ ਕੇ ਆਇਆ ਵਾ ਜੀ ਮੰਗ ਮੈਂ ਧਾਰਾ ਮੈਂ ਵੀ ਇਹਨੂੰ ਵੀ ਪਰੇ ਲੱਦ ਦੋ।
चल घिच घिच घिच
फिर दोनों भाई अब पवन वारे हाथ
घिच।
ਚੱਲ ਚੱਲ ਚੱਲ,
रह दे, आ देख तार होने रह दे।
पीछे को तो नहीं आएगा,
नहीं आएगा पीछे के सरदार जी, टेंशन ना करो।
टेंशन नहीं करेगा।
यो गाना लगाना दे में गाना खोसना दे वो।
हम्म वैसे जाएगा तो बिल्कुल आराम से ही ट्रैक्टर।
उहाँ तक चल गेल है।
ਲੋ ਜੀ, ਚਾਹ ਵੀ ਆ ਗਈ ਇਹਨਾਂ ਦੀ। चाय दस नंबर है कि एक नंबर है?
एक नंबर चाय है, मस्त वाला
एक नंबर। हाँ
मस्ती चाय है।
फिर तो ठीक है, मस्त ही चाहिए। ਮੈਂ ਜੱਗੇ ਨੂੰ ਕਰਿਆ ਜੀ ਫੋਨ, ਅਜੇ ਨਿਕਲੀ ਹੀ ਨਹੀਂ, ਪੰਦਰਾਂ ਮਿੰਟ ਹੋ ਗਏ ਉਹਨੂੰ ਫੋਨ ਕਰਨ ਨੂੰ ਵੀ ਆ ਜਾ ਟਰੈਕਟਰ ਲੈ ਕੇ।
एक काटी कितना मस्त गेल।
ਇੱਕ ਵਾਰ ਉਹਨੂੰ ਫੇਰ ਕਰਦਾ ਜੀ ਫੋਨ ਦੁਬਾਰਾ ਵੀ ਆ ਜਾ ਭਰਾਵਾ।
तो हम जा से भगैली।
ਆ ਗਿਆ ਜੀ ਜੱਗਾ ਸਿੰਘ।
ਟੋਚਨ ਨਹੀਂ ਲਿਆ,
ਉਹ ਤੁਹਾਡੀ
ਇਹ ਤਾਂ ਨਹੀਂ ਹੋ ਸਕਦਾ।
ਇੰਨਾ ਮਾੜਾ
ਇੰਨਾ ਮਾਣ ਤਾਂ ਹੈਗਾ ਮੈਨੂੰ, ਇੰਨਾ ਮਾਣ ਤਾਂ ਹੈਗਾ।
ਦੇਖ ਲਿਆ ਹੋਣਾ ਪਿਆ। ਹਾਂ, ਦੇਖ ਲਿਆ ਹੋਣਾ ਪਿਆ।
ਨਹੀਂ ਨਾ ਨਾ।
ਉਹ ਟਰੈਕਟਰ ਵਾਲੇ ਬੰਦੇ ਆਏ ਹੋਏ ਦੇਖਣ, ਤੇਰੇ ਫੋਨ ਆਈ ਗਏ।
ਅੱਛਾ, ਆਹ ਟਰੈਕਟਰ ਦਾ ਸੌਦਾ ਚੱਲਦਾ, ਕਿਆ ਡਿਮਾਂਡ ਆ, ਕਿਆ ਲਾ ਗਏ ਉਹ?
ਹਾਂ ਹਾਂ,
ਤਾਂ ਹੀ ਮੈਂ ਕਹੀ ਜਾਵਾਂ ਵਿੱਚ ਨੂੰ, ਨਹੀਂ ਅੰਕਲ ਜੀ ਇੰਨਾ ਨਹੀਂ, ਇੰਨਾ ਨਹੀਂ, ਇੰਨਾ ਨਹੀਂ, ਐ ਕਰੀ ਗਿਆ ਤੂੰ ਵਿੱਚ ਨੂੰ।
ਉਹ ਬੰਦੇ ਆਏ ਹੋਏ ਤੇ ਟਰੈਕਟਰ ਦੇਖਣ, ਮੈਂ ਉਹਨੂੰ ਦਿਖਾਉਂਦਾ ਤਾ।
ਹਾਂ
ਉਹਦੇ ਬਾਅਦ ਉਹਨਾਂ ਦੀ ਗੱਲਾਂ 'ਚ ਧਿਆਨ ਰਹਿ ਗਿਆ, ਕੁੰਡੇ ਲਾ ਕੇ ਅੰਦਰ ਚਾਹ ਪੀਣ ਲੱਗ ਗਿਆ। ਉਹ ਤੇਰਾ ਫੇਰ ਫੋਨ ਆਇਆ, ਉਹ ਥੋੜੀ ਟੋਚਨ ਤਾਂ ਭੁੱਲੇ ਗਿਆ। ਮੈਂ ਕਿਹਾ ਫੇਰ ਦੁਬਾਰਾ ਆਇਆ ਟੋਚਨ ਚੱਕ ਕੇ।
ਚਲੋ, ਇੱਕ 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 ਪੈਨ ਛੋਟੂ, ਇਹਦੇ ਵਾਸਤੇ ਪੈਨ ਤਾਂ ਦੇ ਕੋਈ ਇੱਥੇ ਪਾਉਣ ਨੂੰ।
ਚਲੋ ਜੀ, ਪਾ ਆ ਵੀ। ਇਹਨਾਂ ਨਹੀਂ ਕੋਈ ਵੀ ਨਾ ਟੋਲ ਹੈ ਇਹਨੂੰ।
ਉਹਦਾ ਤਾਂ ਮੈਂ ਪਹਿਲੀ ਕੱਢਤਾ, ਹੁਣ ਜਦ ਸੇਲ ਪਰ ਲਾਤਾ ਇਹ।
ਨਾ ਹੈ ਹੀ ਨਹੀਂ ਚ।
ਹਾਂ ਮੈਂ ਆਪਣਾ
ਬੈਂਪਰ ਪਰ ਨੂੰ ਘੁਮਾ ਦੇ, ਬੈਂਪਰ ਪਰ ਨੂੰ।
ਇਹਦੇ ਚ ਹੈਗਾ, ਹੈਗੀ ਹੈਗੀ ਆ, ਹੈਗੀ ਆ। ਲੈ ਹਾਂ ਲੈ,
ਹੈਗੀ ਆ, ਹੈਗੀ ਆ, ਉਹ ਹੈਗੀ ਆ। ਇਹ ਪਾ ਕੇ ਰੱਖਿਆ ਕਰੋ ਪੱਕੀ।
ਓਹੋ, ਉਹ ਮਿੱਲ ਮੁੱਲ ਚ ਫਿਰ ਕੱਢ ਲੈਂਦਾ ਕੋਈ, ਤੈਨੂੰ ਪਤਾ ਉੱਥੇ ਸੁੰਨਾ ਛੱਡ ਦਿੰਦੇ ਆਪਾਂ ਟਰੈਕਟਰ ਕਈ ਵਾਰ। ਇਹ ਪਹਿਲਾਂ ਨਿਕਲ ਗਈ ਇਹਦੀ ਪੈਨ ਉਰੇ ਤੇ, ਤਾਂ ਕਰਕੇ ਉਹ ਉਹ ਕੁੰਡੀ ਮੈਂ ਕੁੰਡੀ ਫਸਾ ਦੇ ਬਸ,
ਗੱਠ ਨਹੀਂ ਮਾਰਨੀ ਕੁੰਡੀ, ਅੱਗੇ ਜਾ ਕੇ ਖਿੱਚ ਲਾ, ਹੋਰ ਖਿੱਚ ਲਾ ਦੂਏ ਪਾਸੇ ਨੂੰ। ਓਏ ਸਾਹਮਣੇ ਲੰਬਾ, ਹਾਂ ਲਿਆ, ਹੋਰ ਹੋਰ ਖਿੱਚ ਲਾ, ਹੋਰ ਛੋਟਾ ਕਰਨਾ।
ਹੋਰ ਖਿੱਚ ਲਾ ਕੇ।
ਹਾਂ, ਇਹਦਾ ਡਬਲ ਹੀ ਪੈ ਜਾਣਾ ਘੁਮਾ ਕੇ। ਓਏ ਇਹ ਤੈਨੂੰ ਘੁਮਾ ਦੂਆ ਪਾਸਾ, ਐਡਾ ਲੰਬਾ ਨਹੀਂ ਪਾਉਣਾ, ਨੇੜੇ ਪਾਉਣਾ।
ਹਾਂ, ਟਰੈਕਟਰ ਮੂੰਹ ਨਹੀਂ ਚੱਕੂਗਾ ਜ਼ਿਆਦਾ ਲੰਬਾ, ਫਿਰ ਉੱਥੇ ਸੜਕ 'ਚ ਵੀ ਪ੍ਰੋਬਲਮ ਕਰਦਾ ਜਾ ਕੇ ਇਹ।
ਹਾਂ, ਲੰਘਦਾ ਕੱਲਾ ਵੀ ਜਾਣਦਾ, ਅੱਗੇ ਤਾਂ ਪੱਖੀ ਹੋ ਲਈ।
भैया लगा आरू बढ़ के
ये रास्ते में जाओ, उधर सरदार मिल जाएगा, यो रास्ता जा रहा है उधर को चलो।
आगे हो के क्या ये रास्ता पर जाना तकिया गारू
ਇੱਧਰ ਚੱਲੇ
ਕਸ਼ਮੀਰੀ ਬਾਈ ਦੇ ਵੱਢਣਾ
ਉਹ ਤਾਂ ਫਿਰ ਫੋਨ ਕਰ ਦੂੰ। ਚੱਲ ਪਾ।
ਹੁਣ। ਇਹ ਕੁੰਡੀ 'ਚ ਕੁੰਡੀ ਪਵਾ ਦੇਣੀ, ਇੱਕ
ਉਹ ਕੁੰਡੀ 'ਚ ਨਹੀਂ, ਸੰਗਲੀ ਨੂੰ ਪਾ ਇੱਧਰ ਯਾਰ। ਹਾਂ, ਪਾ ਦੇ ਉਰੇ। ਓਏ ਸੰਗਲੀ ਚ ਇੱਧਰ। ਹਾਂ, ਉਹਨੂੰ ਛੱਡ ਦੇ, ਛੋੜ ਦੇ।
ਇੱਕ ਕੁੰਡਾ ਛੋੜ ਦੇ ਨੀਚੇ।
ਹਾਂ, ਪਾ, ਨੇੜੇ ਕਰਕੇ ਪਾ, ਜਿੰਨਾ ਨੇੜੇ ਹੋ ਸਕਦਾ।
ਹਾਂ,
ਹਾਂ, ਟਾਈਟ ਕਰ ਲੈ ਇਹਨੂੰ। ਹਾਂ, ਇਹਨੂੰ ਕਰ ਲੈ, ਉਰਲੇ ਨੂੰ ਪਾ ਦੇ, ਬਾਕੀ ਫਾਲਤੂ ਲਟਕੀ ਜਾਣ ਦੇ। ਹਾਂ, ਹੋਰ ਖਿੱਚ ਲਾ, ਪਾ ਹੁਣ, ਪਾ ਦੇ ਬਸ। ਚੱਲ, ਉਹ ਵਿੱਚ ਨਹੀਂ, ਸਾਈਡ ਮੇ ਸੇ ਬੱਖੀ ਬਾਹਰ ਛੱਡ ਦੇ, ਛੋੜ ਦੇ, ਛੋੜ ਦੇ ਬਸ।
ਸਾਈਡ ਮੇ ਸੇ ਫਸਾ ਦੇ।
चल लगा
ਚੱਲ ਹੋਰ
ਹੁਣ ਤੂੰ ਗੇਅਰ ਕਿਹੜਾ ਲਾਏਂਗਾ?
ਤੀਆ ਲੋ,
ਬਸ ਮੈਂ ਮੈਂ ਵੀ ਤੀਆ ਹੀ ਲਾ ਲਵਾਂ।
ऐसा ऐसा चल लगा बीजी
ਮੈਂ ਦੂਆ ਲਾ ਲੂੰਗਾ, ਤੂੰ ਤੀਆ ਲਾ ਲਾ। ਹੌਲੀ ਹੌਲੀ ਜਾਣਾ।
ओ बीजी ऐसा चल लगा निकल ले।
ਹਾਂ ਹਾਂ,
ਹਾਂ ਹਾਂ, ਛੋੜ ਦੇ, ਕੋਈ ਨਹੀਂ, ਲਟਕੀ ਜਾਊਗਾ।
ਛੋੜ ਦੇ, ਛੋੜ ਦੇ ਨੀਚੇ ਟੋਜਰ, ਬਸ ਛੱਡ ਦੇ।
ਧੰਨਵਾਦ ਜੀ ਤੁਹਾਡਾ, ਧੰਨਵਾਦ ਜੀ ਤੁਹਾਡਾ। ਬਾ ਹੁਣ ਇੱਕੜੀ ਲੈ ਜਾਊਂਗਾ ਇਹਨੂੰ।
ਹਾਂ ਹਾਂ।
ਲਓ ਜੀ, ਆ ਗਿਆ ਟਰੈਕਟਰ ਬਾਹਰ ਤੇ
फोन कर रहा है सरदार।
ਮੇਰੇ ਕੋ ਠੀਕ ਆ। ਚੱਲ ਰਸਤਾ ਤਾਂ ਬਣੇਗਾ ਤਕਰੀਬਨ ਪੱਕਾ ਹੀ ਹੋਗਾ ਜੀ। ਨਹੀਂ ਇੱਥੇ ਦਬ ਜਾਂਦਾ ਸੀ ਇੱਧਰਲੀ ਸਾਈਡ ਆ ਕੇ ਟਰੈਕਟਰ ਸਾਈਡ ਹੁਣ। ਪਰ ਉਹਨੇ ਪਾਪਾ ਜੀ ਵੀ ਸਾਡੇ ਕੈੜੇ ਰਹੇ ਮੋਢੇ ਦੇ ਵਿੱਚ ਤੇ ਉਹਨਾਂ ਨੇ ਦੇਖੋ ਆ ਜੜਾਂ ਛੱਡਤੀਆਂ, ਮਿੱਟੀ ਕੱਢ ਕੱਢ ਕੇ ਵਿੱਚ ਤੇ ਇੱਥੇ ਪਾਈ ਗਏ ਨਾਲ ਉਹ। ਚਲੋ ਹੁਣ ਮੈਂ ਚੱਲਦਾ ਜੀ ਹੌਲੀ ਹੌਲੀ ਘਰ ਨੂੰ ਲੈ ਕੇ ਇਹਨੂੰ, ਵਾਹਿਗੁਰੂ ਦਾ ਨਾਮ ਲੈ ਕੇ।
बोलवा करो ना सरदार का तो।
ਸਰਦਾਰ ਕੋ ਫੋਨ ਕਰਨਾ ਪੜੇਗਾ।
हाँ, बोला था दवाई दवाई के लिए।
ਠੀਕ ਹੈ ਜੀ।